ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਹਦਾਇਤਾਂ ਅਨੁਸਾਰ sub division north P S Ranjit avenue ਨੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਹੈ। ਐਫ ਆਈ ਆਰ ਨੰਬਰ ਇੱਕ ਸੌ ਪਚਾਨਵੇਂ ਪੰਦਰਾਂ ਬਾਰਾਂ ਦੋ ਹਜ਼ਾਰ ਚੌਵੀ, ਤਿੰਨ ਸੌ ਚਾਰ ਦੋ, ਤਿੰਨ ਸੌ ਅੱਠ ਚਾਰ ਤੇ ਪੱਚੀ ਬੀਐਨਐਸ ਐਕਟ ਦੇ ਤਹਿਤ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ, ਉਹਨਾਂ ਦਾ ਨਾਮ ਹੈ ਲਵਪ੍ਰੀਤ ਸਿੰਘ ਅਲਾਇਸ ਲਵ, ਰੋਹਿਤ ਅਲਾਇਸ ਚੂਹੀ ਤੇ ਪਰਮਪ੍ਰੀਤ ਸਿੰਘ ਅਲਾਇਸ ਟੇਕੇ। ਤੇ ਇਹਨਾਂ ਦੀ ਅਹ, ਉਮਰ ਕਰੀਬ ਵੀਹ ਬਾਈ ਸਾਲ ਹੈਗੀ ਹੈ ਜੀ। ਤੇ ਇਹਨਾਂ ਤੋਂ ਇਹਨਾਂ ਨੇ ਜਿਹੜੀ ਇੱਕ ਐਕਟਿਵਾ ਸਕੂਟੀ ਸਨੈਚ ਕੀਤੀ ਸੀ, ਉਹ ਅਸੀਂ ਅਰੈਸਟ ਕਰ ਲਈ ਹੈ ਪੰਦਰਾਂ ਬਾਰਾਂ ਦੋ ਹਜ਼ਾਰ ਚੌਵੀ ਅਹ, ਨੂੰ ਕੀਤੇ ਰਣਜੀਤ ਐਵਨਿਊ ਡੀ ਬਲਾਕ ਲਾਗੇ। ਤੇ ਜਿਹੜਾ ਇਹ ਵਕੂਆ ਹੋਇਆ ਸੀ, ਇਹ ਐਚ ਕੇ ਹੋਟਲ ਰਣਜੀਤ ਐਵਨਿਊ ਦੇ ਲਾਗੇ ਵਕੂਆ ਹੋਇਆ ਸੀਗਾ ਜੀ। ਇਹ ਹੈਗਾ ਕਿ ਇਹ ਦੋ ਮੁੰਡੇ ਜਿਹੜੇ ਮਾਈਨਰ ਏਜ ਦੇ ਆਪਣੀ ਐਕਟਿਵਾ ਸਕੂਟੀ ਤੇ ਜਾ ਰਹੇ ਸੀਗੇ ਤੇ ਅਹ ਤਿੰਨ ਮੁੰਡੇ ਮੋਟਰਸਾਈਕਲ ਮੋਟਰਸਾਈਕਲ ਤੇ ਆਏ ਤੇ ਉਹਨਾਂ ਨੇ ਅਹ, ਮੋ- ਸਕੂਟੀ ਨੂੰ ਘੇ- ਘੇਰਿਆ ਤੇ ਉਹਨਾਂ ਨਾਲ ਬਹਿਸਬਾਜ਼ੀ ਕੀਤੀ ਤੇ ਉਸ ਤੋਂ ਬਾਅਦ ਬਹਿਸਬਾਜ਼ੀ ਕਰਕੇ ਤੇ ਉਹ ਇੱਕ ਇਹਨਾਂ ਨੂੰ ਆਪਣੇ ਅਪ- ਪਾਨ ਦੀ ਦੁਕਾਨ ਤੇ ਲੈ ਗਏ, ਜਿੱਥੋਂ ਉਹਨਾਂ ਨੇ ਕੁਝ ਪੈਸੇ ਜੀਪੇ ਵੀ ਕਰਾਏ ਆਪਣੇ ਅਕਾਊਂਟ ਦੇ ਵਿੱਚ। ਤੇ ਉਸ ਤੋਂ ਬਾਅਦ ਇਹਨਾਂ ਨੂੰ ਅੱਗੇ ਥੋੜਾ ਹੋਰ ਅੱਗੇ ਲਿਜਾ ਕੇ ਤੇ ਇਹਨਾਂ ਨੂੰ ਧਮਕਾਇਆ, ਡਰਾਇਆ ਤੇ ਉਹ ਦੋ ਮਾਈਨਰ ਬੱਚਿਆਂ ਦੀ ਸਕੂਟੀ ਲੈ ਕੇ ਫਰਾਰ ਹੋ ਗਏ ਸੀ। ਤੇ ਇਹ ਜਿਹੜੇ ਤਿੰਨ ਜਣੇ ਹੈ ਅਹ, ਜਿਹੜੇ ਅਕਿਊਜ਼ਡ ਅਸੀਂ ਅਰੈਸਟ ਕੀਤੇ ਹੈ, ਅਹ, ਲਵਪ੍ਰੀਤ, ਰੋਹਿਤ ਤੇ ਪਰਮਪ੍ਰੀਤ, ਇਹ ਕੋਈ ਕੰਮ ਨਹੀਂ ਕਰਦੇ। ਕੋਈ ਬਾਰ੍ਹਵੀਂ ਪਾਸ ਹੈ, ਕੋਈ ਦਸਵੀਂ ਪਾਸ ਹੈਗਾ। ਤੇ ਜਿਹੜਾ ਰੋਹਿਤ ਹੈ, ਇਹਦੇ ਤੇ ਤਿੰਨ ਸੌ ਨੜਿੰਨਵੇਂ ਤੇ ਚਾਰ ਸੌ ਦੋ ਦਾ ਲੁਧਿਆਣੇ ਦੋ ਹਜ਼ਾਰ ਬਾਈ ਦਾ ਇੱਕ ਕੇਸ ਵੀ ਹੈਗਾ ਅਹ ਤੇ ਇਹ ਵੱਲਭ ਆਇਰਨ ਫੈਕਟਰੀ 'ਚ ਕੰਮ ਕਰਦਾ ਹੈ। ਅਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ, ਰਿਮਾਂਡ ਲੈ ਕੇ ਅਸੀਂ ਅਹ, ਹੋਰ ਵੀ ਪੁੱਛਗਿੱਛ ਕਰਾਂਗੇ ਤੇ ਜੋ ਵੀ ਕੁਝ ਸਾਹਮਣੇ ਆਏਗਾ, ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਧੰਨਵਾਦ। ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ Police Station Chheharta under the supervision of A C P West Sardar Shivdarshan ਜੀ ਤੇ ਐਸਐਚਓ ਛੇਹਰਟਾ ਸ਼੍ਰੀ ਵਿਨੋਦ ਕੁਮਾਰ, ਉਹਨਾਂ ਨੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਹੈ ਐਫ ਆਈ ਆਰ ਨੰਬਰ ਦੋ ਸੌ ਵੀਹ ਚ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ, ਤਿੰਨ ਸੌ ਸਤਾਰਾਂ ਦੋ ਬੀਐਨਐਸ ਐਕਟ ਦੇ ਤਹਿਤ। ਦੋਸ਼ੀਆਂ ਦਾ ਨਾਮ ਹੈ ਪ੍ਰਿੰਸ ਗਿੱਲ, ਬਲਜਿੰਦਰ ਸਿੰਘ ਤੇ ਰਾਜਵੀਰ ਸਿੰਘ। ਇਹ ਤਿੰਨਾਂ ਦੀ ਉਮਰ ਵੀਹ ਬਾਈ ਸਾਲ ਦੇ ਕਰੀਬ ਹੈ ਤੇ ਦਸਵੀਂ ਬਾਰ੍ਹਵੀਂ ਪੜ੍ਹੇ ਹੈ ਤੇ ਇਹ ਤਿੰਨੋਂ ਕੋਈ ਕੰਮ ਨਹੀਂ ਕਰਦੇ।
ਤੇ ਇਹਨਾਂ ਤੋਂ ਸਾਨੂੰ ਅ, ਚਾਰ ਮੋਟਰਸਾਈਕਲ ਤੇ ਦੋ ਐਕਟਿਵਾ ਸਕੂਟਰ ਦੀ ਰਿਕਵਰੀ ਹੋਈ ਹੈ ਤੇ ਚੌਦਾਂ ਅ, ਤਰੀਕ ਨੂੰ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈ ਤੇ ਕੰਟੋਨਮੈਂਟ ਏਰੀਆ ਦੇ ਵਿੱਚੋਂ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਛੇ ਵਹੀਕਲਸ ਦੀ ਰਿਕਵਰੀ ਹੋਈ ਹੈ ਤੇ ਅਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ। ਜੇ ਹੋਰ ਵੀ ਕੁਝ ਨਿਕਲੂਗਾ ਅ, ਪੁੱਛਗਿੱਛ ਦੇ ਵਿੱਚ ਤੇ ਉਹ ਵੀ ਅਸੀਂ ਅ, ਤੁਹਾਨੂੰ ਪਬਲਿਕ ਨੂੰ ਜਾਣੂ ਕਰਾਵਾਂਗੇ। ਤੇ ਅ, ਬਾਕੀ ਇਹਨਾਂ ਦੇ ਬਰਖਲਾਫ ਹਾਲੇ ਫਿਲਹਾਲ ਸਾਨੂੰ ਕੋਈ ਹੋਰ ਕੋਈ ਕੇਸ ਦਾ ਅ, ਨਹੀਂ ਪਤਾ ਚੱਲਿਆ। ਧੰਨਵਾਦ।